ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Soch da Safar ਵਿੱਚ। ਇਹ ਵੀਡੀਓ ਕਿਸੇ ਸੈਲੀਬ੍ਰਿਟੀ ਦੀ ਨਹੀਂ, ਇੱਕ ਅਜਿਹੀ ਔਰਤ ਦੀ ਹੈ ਜੋ ਸਵੇਰ ਤੋਂ ਲੈ ਕੇ ਰਾਤ ਤੱਕ ਸਾਰਿਆਂ ਲਈ ਜਿਉਂਦੀ ਰਹਿੰਦੀ ਹੈ, ਪਰ ਕਦੇ ਆਪਣੇ ਲਈ ਨਹੀਂ। ਮੈਂ ਵੀ ਤੁਹਾਡੇ ਵਾਂਗ ਹੀ ਹਾਂ, ਇੱਕ ਘਰਵਾਲੀ, ਮਾਂ, ਪਤਨੀ, ਨੌਕਰੀ ਪੇਸ਼ਾ, ਪਰ ਸਭ ਤੋਂ ਵੱਡੀ ਗੱਲ ਇੱਕ ਔਰਤ ਜਿਸ ਨੇ ਕਦੇ ਆਪਣੇ ਲਈ ਖੜ੍ਹਾ ਹੋਣਾ ਹੀ ਨਹੀਂ ਸਿੱਖਿਆ। ਮੇਰਾ ਦਿਨ ਸਵੇਰੇ 5 ਵਜੇ ਸ਼ੁਰੂ ਹੁੰਦਾ ਸੀ। ਚੁੱਪਚਾਪ ਰਸੋਈ ਵਿੱਚ ਕੰਮ ਕਰਨੇ, ਬੱਚੇ ਦਾ ਟਿਫਨ, ਪਤੀ ਦੀ ਚਾਹ ਅਤੇ ਹੋਰ ਨਿੱਕੇ ਮੋਟੇ ਕੰਮ। ਫਿਰ ਜੋਬ 'ਤੇ ਚਲੇ ਜਾਣਾ, 8-9 ਘੰਟੇ ਕੰਮ ਕਰਕੇ ਵਾਪਸ ਘਰ ਆਉਣਾ ਅਤੇ ਫਿਰ ਕੰਮ 'ਤੇ ਲੱਗ ਜਾਣਾ। ਘਰ ਦੀ ਸਫਾਈ, ਬੱਚੇ ਦੀ ਪੜ੍ਹਾਈ, ਪਰਿਵਾਰ ਦੇ ਮੂਡ ਦਾ ਖਿਆਲ, ਪਰ ਇਹਨਾਂ ਸਾਰਿਆਂ ਵਿੱਚ ਮੈਂ ਕਿੱਥੇ ਸੀ? ਕਦੇ ਸੋਚਿਆ ਹੀ ਨਹੀਂ। ਕਦੇ ਆਪਣੀ ਚੁਆਇਸ ਨੂੰ ਇੰਪੋਰਟੈਂਸ ਹੀ ਨਹੀਂ ਦਿੱਤੀ। ਹਰ ਵਾਰੀ ਮੈਂ ਘਰਦਿਆਂ ਨੂੰ ਪੁੱਛਦੀ ਸੀ ਕਿ ਮੇਰਾ ਇਹ ਖਾਣ ਨੂੰ ਦਿਲ ਕਰਦਾ ਹੈ, ਕਿ ਮੈਂ ਬਣਾ ਲਵਾਂ, ਤੁਸੀਂ ਖਾਓਗੇ? ਪਰ ਉਹਨਾਂ ਨੇ ਅੱਗੋਂ ਕਹਿਣਾ ਕਿ ਨਹੀਂ, ਜੇ ਤੇਰਾ ਜੀਅ ਕਰਦਾ ਹੈ ਤੂੰ ਬਣਾ ਲੈ, ਪਰ ਅਸੀਂ ਨਹੀਂ ਖਾਣਾ ਚਾਹੁੰਦੇ। ਫਿਰ ਵੀ ਮੈਂ ਕਹਿ ਦਿੰਦੀ ਸੀ, ਚਲੋ ਮੈਂ ਵੀ ਰਹਿਣ ਦਿੰਦੀ ਹਾਂ। ਪਰ ਹੁਣ ਨਹੀਂ, ਹੁਣ ਮੇਰਾ ਜਿਸ ਚੀਜ਼ ਨੂੰ ਜੀਅ ਕਰਦਾ ਹੈ, ਮੈਂ ਉਹ ਪੱਕਾ ਬਣਾ ਕੇ ਖਾਂਦੀ ਹਾਂ। ਹੁਣ ਮੈਂ ਆਪਣੀ ਚੁਆਇਸ ਨੂੰ ਵੀ ਇੰਪੋਰਟੈਂਸ ਦਿੰਦੀ ਹਾਂ। ਮੈਨੂੰ ਤਾਂ ਬਿਮਾਰੀ ਨੇ ਸਿਖਾਇਆ। ਕਿੰਨੀ ਵਾਰ ਇੱਦਾਂ ਹੋਇਆ ਕਿ ਮੈਂ ਆਪਣੇ ਲਈ ਇੱਕ ਫਲ ਤੱਕ ਵੀ ਨਹੀਂ ਕੱਟਿਆ, ਪਰ ਜੇ ਕਿਸੇ ਹੋਰ ਨੂੰ ਘਰ ਵਿੱਚ ਕਿਸੇ ਚੀਜ਼ ਦੀ ਜ਼ਰੂਰਤ ਹੈ ਤਾਂ ਮੈਂ ਉਸ ਲਈ ਉਹ ਕੰਮ ਦੌੜ ਕੇ ਕਰਦੀ ਹਾਂ। ਦੂਜਿਆਂ ਲਈ ਹਮੇਸ਼ਾ ਰੈਡੀ ਰਹਿੰਦੀ ਹਾਂ, ਪਰ ਆਪਣੇ ਲਈ ਕਦੇ ਨਹੀਂ। ਕਈ ਵਾਰ ਲੱਗਦਾ ਸੀ ਮੇਰੀ ਜ਼ਿੰਦਗੀ ਇੱਕ ਰੋਬੋਟ ਵਾਂਗ ਬਣ ਗਈ ਹੈ, ਜਿੱਥੇ ਖੁਸ਼ੀ, ਚਾਹਤਾਂ, ਮਨ ਦੀਆਂ ਗੱਲਾਂ ਸਭ ਕੁਝ ਪੌਜ਼ ਹੋ ਚੁੱਕਾ ਹੈ। ਜਦ ਮੈਂ ਪਿੱਛੇ ਜਿਹੇ ਬਿਮਾਰ ਹੋਈ, ਡਾਕਟਰ ਨੇ ਕਿਹਾ, ਤੁਸੀਂ ਆਪਣੇ ਸਰੀਰ ਦੀ ਕੇਅਰ ਨਹੀਂ ਕਰ ਰਹੇ। ਹਸਪਤਾਲ ਦੇ ਬੈੱਡ 'ਤੇ ਪਈ ਮੈਂ ਇਹੀ ਸੋਚ ਰਹੀ ਸੀ, ਜੇ ਮੈਂ ਹੁਣ ਨਾ ਰਹੀ ਤਾਂ ਇਹ ਸਾਰਾ ਕੁਝ ਕੌਣ ਕਰੇਗਾ? ਉਸ ਦਿਨ ਤੋਂ ਹੀ ਮੈਂ ਫੈਸਲਾ ਲੈ ਲਿਆ ਕਿ ਹੁਣ ਮੈਂ ਆਪਣੇ ਆਪ ਨੂੰ ਮੁੱਖ ਰੱਖਾਂਗੀ। ਹੁਣ ਜਦ ਮੈਂ ਰੋਟੀ ਬਣਾਉਂਦੀ ਹਾਂ ਤਾਂ ਮੈਂ ਆਪਣੀ ਪਸੰਦ ਨਾਪਸੰਦ ਨੂੰ ਵੀ ਮੁੱਖ ਰੱਖਦੀ ਹਾਂ। ਹੁਣ ਮੈਂ ਆਪਣੇ ਲਈ ਵੀ ਸਮਾਂ ਕੱਢਦੀ ਹਾਂ, ਕਿਤਾਬ ਪੜ੍ਹ ਲੈਂਦੀ ਹਾਂ, ਆਰਾਮ ਨਾਲ ਇੱਕ ਕੱਪ ਚਾਹ ਦਾ ਪੀਂਦੀ ਹਾਂ।
ਹੁਣ ਮੈਨੂੰ ਸਮਝ ਆਈ ਹੈ ਕਿ ਛੋਟੀਆਂ ਛੋਟੀਆਂ ਖੁਸ਼ੀਆਂ ਹੀ ਵੱਡੇ ਸੁੱਖ ਦੀਆਂ ਕੁੰਜੀਆਂ ਹੁੰਦੀਆਂ ਹਨ, ਕਿਉਂਕਿ ਜੇ ਹੁਣ ਮੈਂ ਖੁਸ਼ ਹਾਂ ਤਾਂ ਮੇਰਾ ਘਰ ਵੀ ਖੁਸ਼ ਹੈ। ਜੇ ਮੈਂ ਠੀਕ ਹਾਂ ਤਾਂ ਸਾਰੇ ਠੀਕ ਨੇ। ਜੇ ਤੁਸੀਂ ਵੀ ਇੱਕ ਮਾਂ ਹੋ, ਪਤਨੀ ਹੋ, ਕੰਮਕਾਜੀ ਔਰਤ ਹੋ ਅਤੇ ਸਾਰਿਆਂ ਲਈ ਕਰ ਰਹੇ ਹੋ, ਤਾਂ ਇੱਕ ਵਾਰੀ ਖੁਦ ਤੋਂ ਵੀ ਪੁੱਛੋ, ਮੈਂ ਆਪਣੇ ਲਈ ਕੀ ਕਰ ਰਹੀ ਹਾਂ? ਤੁਸੀਂ ਵੀ ਇੰਪੋਰਟੈਂਟ ਹੋ, ਤੁਹਾਡੀ ਵੀ ਪਸੰਦ ਨਾਪਸੰਦ ਹੁੰਦੀ ਹੈ। ਤੁਸੀਂ ਵੀ ਹੱਸਣ, ਆਰਾਮ ਕਰਨ, ਚੁੱਪ ਰਹਿਣ ਜਾਂ ਬੋਲਣ ਦੇ ਹੱਕਦਾਰ ਹੋ। ਅਜੇ ਵੀ ਦੇਰ ਨਹੀਂ ਹੋਈ, ਪਰ ਇਹ ਸ਼ੁਰੂਆਤ ਕਰਨ ਦਾ ਸਹੀ ਸਮਾਂ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਵਿੱਚ ਲਿਖਣਾ, ਹੁਣ ਮੈਂ ਆਪਣੇ ਲਈ ਖੜ੍ਹੀ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।